ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਪਹਿਲਾ ਵੀਡੀਓ ਮੈਂ ਸ਼ੇਅਰ ਕੀਤੀ ਸੀ ਮੇਲ ਵਾਲੇ ਦਿਨ, ਤੇ ਅੱਜ ਆਪਾਂ ਮੈਰਿਜ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਦਰਾਣੀਆਂ ਜਠਾਣੀਆਂ ਨਾਲ ਨੇ, ਸਾਸੂ ਮਾਂ ਵੀ ਸਾਡੀ ਨਾਲ ਨੇ ਤੇ ਆਪਾਂ ਸਾਰੇ ਜਣੇ ਚੱਲੇ ਗਏ ਨੇ। ਤੇ ਇਸ ਟਾਈਮ ਆਪਾਂ ਪੀ ਰਹੇ ਸੀ ਚਾਹ ਤੇ ਇੱਥੇ ਖੜ੍ਹੇ ਨੇ, ਇੱਥੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਮੈਂ ਤੇ ਆਪਾਂ ਉਸ ਤੋਂ ਬਾਅਦ ਜਾਵਾਂਗੇ ਅੰਦਰ। ਰੋਟੀ ਆਪਾਂ ਬਾਅਦ 'ਚ ਖਾਵਾਂਗੇ। ਫਿਰ ਅੰਦਰ ਦਾ ਦੇਖਿਆ ਜਾ ਕੇ, ਅੰਦਰ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਹੋਇਆ ਸੀ। ਬੱਚੇ ਡਾਂਸ ਕਰ ਰਹੇ ਸੀ ਤੇ ਫੁੱਲ ਇੰਜੋਏ ਕਰ ਰਹੇ ਸੀ। ਆਪਾਂ ਇੱਥੇ ਬੈਠੇ ਦੇਖ ਰਹੇ ਸੀ, ਬਹੁਤ ਵਧੀਆ ਪ੍ਰੋਗਰਾਮ ਕੀਤਾ ਹੋਇਆ ਸੀ। ਉਸ ਤੋਂ ਬਾਅਦ ਹੋਣੀ ਸੀ ਕੁੜੀ ਦੀ ਐਂਟਰੀ। ਕੁੜੀ ਦੀ ਐਂਟਰੀ ਬਹੁਤ ਵਧੀਆ ਹੋਈ। ਜਿਹੜਾ ਇਹਨਾਂ ਨੇ ਪ੍ਰੋਗਰਾਮ ਲੜਕੇ ਵਾਲਿਆਂ ਦੀ ਤਰਫ ਤੋਂ ਬਾਜਾ ਕੀਤਾ ਗਿਆ ਸੀ, ਜਿਵੇਂ ਢੋਲੀ ਕੀਤਾ ਗਿਆ, ਸਾਰਾ ਪੰਜਾਬੀ ਕਲਚਰ ਸੀ ਕਿ ਪੰਜਾਬ ਚੋਂ ਆਈ ਸੀ ਜੰਝ, ਤੇ ਉਹ ਦੇਖ ਕੇ ਨਾ ਬਹੁਤ ਵਧੀਆ ਲੱਗਿਆ ਕਿ ਸਾਰਾ ਪੰਜਾਬੀ ਕਲਚਰ, ਲੜਕੀਆਂ ਨੇ ਪੰਜਾਬੀ ਲੁੱਕ ਕੀਤਾ ਹੋਇਆ ਸੀ ਤੇ ਆਪਾਂ ਪੰਜਾਬ ਦੇ ਹਾਂ ਤਾਂ ਜ਼ਿਆਦਾ ਇਸ ਚੀਜ਼ ਨਾਲ ਜੁੜੇ ਹੋਏ ਹਾਂ ਤੇ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਵਾਰੀ ਸੀ ਜੈਮਾਲਾ ਦੀ। ਜੈਮਾਲਾ ਪੈਣ ਲੱਗੀ ਹੋਈ ਸੀ ਤੇ ਬਹੁਤ ਸੋਹਣੇ ਲੱਗ ਰਹੇ ਸੀ ਮੁੰਡਾ ਤੇ ਕੁੜੀ ਦੋਵੇਂ ਜਣੇ। ਤੇ ਜੈਮਾਲਾ ਤੋਂ ਬਾਅਦ ਫਿਰ ਆਪਾਂ ਆ ਗਏ ਸੀ ਰੋਟੀ ਖਾ ਕੇ ਘਰ, ਕਿਉਂਕਿ ਅਗਲੇ ਦਿਨ ਫਿਰ ਮੈਰਿਜ ਸੀ ਇਹਨਾਂ ਦੇ ਭਰਾ ਦੀ ਤੇ ਰਾਤ ਨੂੰ ਜਾਗੋ ਵੀ ਨਿਕਲਣੀ ਸੀ ਤੇ ਇਸ ਕਰਕੇ ਆਪਾਂ ਕੰਮ ਕਾਰ ਨਿਬੇੜਨੇ ਸੀ ਜਾ ਕੇ। ਤੇ ਫਿਰ ਆਪਾਂ ਸਿੱਧੇ ਵਿਦਾਈ ਤੇ ਹੀ ਆਏ, ਕਿਉਂਕਿ ਘਰ ਜਾ ਕੇ ਕੰਮ ਕਰਕੇ ਫਿਰ ਆਪਾਂ ਰਾਤ ਦੀ ਤਿਆਰੀ ਕਰਨੀ ਸੀ। ਤੇ ਫਿਰ ਵਿਦਾਈ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜ਼ਰੂਰ ਦੱਸਣਾ ਕਿਵੇਂ ਦੀ ਲੱਗੀ।
ਇੱਥੇ ਸਾਰੀ ਲੇਡੀਜ਼ ਖੜੀ ਦੇਖ ਰਹੀਆਂ ਸੀ ਵਿਦਾਈ ਦੇ ਟਾਈਮ। ਆਪਾਂ ਸਾਰੇ ਜਣੇ ਆ ਗਏ ਸੀ ਇੱਥੇ ਤੇ ਵਿਦਾਈ ਹੋਈ। ਵਿਦਾਈ ਦੇ ਟਾਈਮ ਸਾਰੀਆਂ ਇਮੋਸ਼ਨਲ ਹੋ ਗਈਆਂ ਸੀ, ਕਿਉਂਕਿ ਆਪਣਾ ਟਾਈਮ ਸਾਰਿਆਂ ਨੂੰ ਯਾਦ ਆ ਜਾਂਦਾ ਸੀ। ਕਿਵੇਂ ਘਰ ਛੱਡਣੀ ਕੋਈ ਸੌਖੀ ਗੱਲ ਨਹੀਂ ਹੈਗੀ, ਲੇਕਿਨ ਸਮਾਜ ਦੀ ਜਿਹੜੀ ਰੀਤ ਹੈ ਪੂਰੀ ਕਰਨੀ ਪੈਂਦੀ ਹੈ। ਤੇ ਅੱਜ ਆਪਾਂ ਆਏ ਹਾਂ, ਕੱਲ੍ਹ ਨੂੰ ਆਪਣੀ ਧੀਆਂ ਨੂੰ ਵੀ ਤੋਰਨਾ ਹੈ। ਵੈਸੇ ਇਹੀ ਕਹਿ ਸਕਦੇ ਹਾਂ, ਬਹੁਤ ਔਖਾ ਟਾਈਮ ਹੁੰਦਾ ਏ। ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਤੇ ਆਪਾਂ ਲੜਕੇ ਦੇ ਵਿਆਹ ਵਾਲੀ ਵੀ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।